ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਸਵਾਗਤ ਆ North Indian Farming ਚੈਨਲ ਤੇ। ਅੱਜ ਦੀ ਵੀਡੀਓ ਕਣਕ ਦੀ ਫਸਲ ਦੇ ਸੰਬੰਧ ਵਿੱਚ ਬਣਾ ਰਹੇ ਹਾਂ ਤੇ ਇਸ ਵੀਡੀਓ ਵਿੱਚ gulli_danda ਨੂੰ ਕੰਟਰੋਲ ਕਰਨ ਲਈ ਤੇ ਚੌੜੇ ਪੱਤੇ ਵਾਲੇ ਨਦੀਨਾਂ ਨੂੰ ਕੰਟਰੋਲ ਕਰਨ ਲਈ ਪੈਂਹਠ ਤੋਂ ਪਝੱਤਰ ਦਿਨਾਂ ਦੀ ਕਣਕ ਉੱਤੇ ਕਿਹੜੀ-ਕਿਹੜੀ ਸਪਰੇਅ ਕਰ ਸਕਦੇ ਹਾਂ ਤੇ ਦੋ ਸਪਰੇਆਂ ਨੂੰ ਕਿਵੇਂ ਰਲਾਉਣਾ, ਤਿੰਨਾਂ ਨੂੰ ਕਿਵੇਂ ਰਲਾਉਣਾ ਤੇ ਕੀ ਇਹਨਾਂ ਦੇ ਨਤੀਜੇ ਆ ਰਹੇ ਆ। ਜੋ ਆਪਾਂ ਇੱਕ ਦੋ ਟਰਾਇਲ ਜਾਂ ਆਪਦੇ ਖੇਤ ਵਿੱਚ ਇਹਨਾਂ ਸਪਰੇਆਂ ਦੀ ਵਰਤੋਂ ਕੀਤੀ ਆ, ਉਹ ਵੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਤਜਰਬਾ ਸਾਂਝਾ ਕਰਾਂਗੇ। ਤੇ ਪੂਰੀ ਜਾਣਕਾਰੀ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਵੀ ਕਰਿਓ। ਕਿਸਾਨ ਭਰਾਵੋ, ਇਸ ਸਾਲ ਜ਼ਿਆਦਾਤਰ ਕਿਸਾਨ ਭਰਾਵਾਂ ਦੀ ਕਣਕ ਦੀ ਬਿਜਾਈ ਨਵੰਬਰ ਦੇ ਅਖੀਰਲੇ ਪੰਦਰਵਾੜੇ ਵਿੱਚ ਹੋਈ ਸੀਗੀ ਤੇ ਲਗਭਗ ਸਾਰੇ ਕਿਸਾਨ ਭਰਾਵਾਂ ਦੀ ਕਣਕ ਪੈਂਹਠ ਤੋਂ ਪਝੱਤਰ ਦਿਨਾਂ ਦੇ ਕਰੀਬ ਹੋ ਚੁੱਕੀ ਆ ਤੇ ਵਿੱਚ ਟਾਵਾਂ ਟੱਲਾ ਜਾਂ ਕਾਫੀ ਮਾਤਰਾ ਵਿੱਚ gulli_danda ਦਿਖਾਈ ਦੇ ਰਿਹਾ। ਵੀ ਆਪਣੀ ਉਮੀਦ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਸ ਦਾ ਬੀਜ ਘੱਟ ਤੋਂ ਘੱਟ ਬਣੇ ਜਾਂ ਇਸ ਨੂੰ ਪ੍ਰੋਪਰ ਤਰੀਕੇ ਨਾਲ ਕੰਟਰੋਲ ਕੀਤਾ ਜਾ ਸਕੇ। ਤੇ ਇਸ ਸਾਲ ਪਿਛਲੇ ਦਿਨਾਂ ਵਿੱਚ ਮੌਸਮ ਥੋੜ੍ਹਾ ਜਿਹਾ ਖਰਾਬ ਚੱਲ ਰਿਹਾ ਸੀ, ਧੁੰਦ ਵਗੈਰਾ ਜ਼ਿਆਦਾ ਸੀ ਜਾਂ ਮੀਂਹ ਵਗੈਰਾ ਪਈ ਗਏ ਤੇ ਜਿਸ ਕਾਰਨ ਕਾਫੀ ਕਿਸਾਨ ਭਰਾਵਾਂ ਦੀ ਸਪਰੇਅ ਲੇਟ ਹੋ ਚੁੱਕੀ ਆ। ਤੇ ਹੁਣ ਉਹਨਾਂ ਦਾ ਓਪੀਨੀਅਨ ਹੈਗਾ ਵੀ ਕਰਨੀ ਤੇ ਕਰਨੀ ਹੋਈ ਆ ਸਪਰੇਅ, ਭਲਾਂ ਦੀ ਘੱਟ ਕੰਟਰੋਲ ਹੋ ਜੇ, ਪਰ ਕੰਟਰੋਲ ਇਸ ਨੂੰ ਕਰਨਾ ਹੀ ਕਰਨਾ ਤੇ ਕਰਨਾ ਚਾਹੀਦਾ ਵੀ ਆ, ਕਿਉਂਕਿ ਇਸ ਦਾ ਜੇ ਇੱਕ ਵੀ ਪਲਾਂਟ ਰਹਿ ਜੇ ਚਾਰ ਹਜ਼ਾਰ ਤੋਂ ਪਲੱਸ ਬੀਜ ਇਸ ਦਾ ਬਣ ਜਾਂਦਾ, ਜਿਸ ਵਿੱਚੋਂ ਕੁਛ ਨਾ ਕੁਛ ਯਾਨੀ ਕਿ ਪੰਜਾਹ ਪਰਸੈਂਟ ਵੀ ਜੇ ਜਰਮੀਨੇਸ਼ਨ ਹੋਇਆ ਤਾਂ ਇਹਦੀ ਪਾਪੂਲੇਸ਼ਨ ਤੁਸੀਂ ਦੇਖ ਸਕਦੇ ਹੋ ਕਿੰਨੀ ਹੋ ਸਕਦੀ ਆ। ਕਿਸਾਨ ਭਰਾਵੋ, ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਨੂੰ ਆਪਦੇ ਖੇਤ ਦੀ ਸਥਿਤੀ ਦੇਖ ਕੇ ਇਸ ਅਵਸਥਾ ਉੱਤੇ ਆਪਾਂ ਕਿਹੜੇ-ਕਿਹੜੇ herbicide ਦੀ ਵਰਤੋਂ ਕਰ ਸਕਦੇ ਹਾਂ। ਕਾਫੀ ਕਿਸਾਨ ਭਰਾ ਇਸ ਅਵਸਥਾ ਉੱਤੇ ਯਾਨੀ ਕਿ ਯਾਨੀ ਕਿ ਸੱਤਰ ਦਿਨਾਂ ਦੀ ਕਣਕ ਦੇ, ਪੈਂਹਠ ਦਿਨਾਂ ਦੀ ਕਣਕ ਉੱਤੇ ਜ਼ਿਆਦਾਤਰ ਕਿਸਾਨ ਭਰਾ ਐਕਸਲ ਦੀ ਵਰਤੋਂ ਕਰਦੇ ਆ ਜਾਂ ਟੌਪਿਕ ਦੀ ਵਰਤੋਂ ਕਰਦੇ ਆ। ਟੌਪਿਕ ਵਿੱਚ ਹੈ ਟੈਕਨੀਕਲ ਹੈਗਾ ਕਲਡੀਨਾ ਫੋਪ ਪ੍ਰੋਪੋਜ਼ਲ ਆਉਂਦਾ ਤੇ ਐਕਸਲ ਵਿੱਚ ਆਉਂਦਾ ਪਨੋਕਸਾਡਿਨ। ਇਹਨਾਂ ਦੋਨਾਂ ਵਿੱਚ ਕੋਈ ਵੀ ਤੁਸੀਂ ਇੱਕ ਲੈ ਸਕਦੇ ਆ। ਜੇ ਇਹ ਦੋਨੇ ਕੰਮ ਕਰਨੋਂ ਹਟ ਗਏ ਆ, ਫਿਰ ਤੁਸੀਂ ਇਹਨਾਂ ਦੋਨਾਂ ਨੂੰ ਇਕੱਠਿਆਂ ਨੂੰ ਲੈ ਕੇ ਇੱਕ ਲੀਟਰ ਉਹਦਾ ਡੇਢ ਪੈਕੇਟ ਤੱਕ ਤੁਸੀਂ ਟੌਪਿਕ ਦੀ ਵਰਤੋਂ ਕਰ ਸਕਦੇ ਆ। ਜੇ ਤੁਹਾਡੇ ਇੱਕ ਪੈਕੇਟ ਨਾਲ ਹੱਲ ਹੁੰਦਾ ਤਾਂ ਤੁਸੀਂ ਇੱਕ ਦੀ ਵਰਤੋਂ ਕਰ ਸਕਦੇ ਆ। ਡੋਜ਼ ਤੁਸੀਂ ਆਪਦੇ ਖੇਤ ਦੀ ਆਪ ਤੈਅ ਕਰਨੀ ਆ। ਪਾਣੀ ਦੀ ਮਾਤਰਾ ਤੁਸੀਂ ਡੇਢ ਸੌ ਲੀਟਰ ਤੋਂ ਪਲੱਸ ਪਲੱਸ ਲਾਉਣੀ ਆ ਤੇ ਕੋਸ਼ਿਸ਼ ਕਰੋ ਬੈਟਰੀ ਵਾਲੇ ਪੰਪ ਨਾਲ ਹੀ ਸਪਰੇਅ ਕੀਤੀ ਜਾਵੇ ਤਾਂ ਜੋ ਕਿ ਚੰਗੇ ਨਤੀਜੇ ਦੇਖਣ ਨੂੰ ਮਿਲਣ। ਤੇ ਇਸ ਦੇ ਨਾਲ ਜੇ ਤੁਹਾਡੇ ਖੇਤਾਂ ਵਿੱਚ ਚੌੜੀ ਪੱਤੀ ਵਾਲੇ ਨਦੀਨ ਵੀ ਦਿਖਾਈ ਦੇ ਰਹੇ, ਜਿਵੇਂ ਕਿ ਪਾਲਕ ਦਿਖਾਈ ਦੇ ਰਿਹਾ, ਤੁਸੀਂ ਵੀਡੀਓ ਦੇ ਰੂਪ ਵਿੱਚ ਦੇਖ ਰਹੇ ਹੋ, ਤਾਂ ਇਸ ਅਵਸਥਾ ਉੱਤੇ ਤੁਸੀਂ ਟੂ ਫੋਰ ਡੀ ਦੀ ਵੀ ਇਸ ਦੇ ਨਾਲ ਵਰਤੋਂ ਕਰਨਾ ਚਾਹੁੰਦੇ ਆ। ਜੇ ਤੁਸੀਂ ਕੱਲੀ ਟੌਪਿਕ ਪਾ ਰਹੇ ਆ, ਦੋ ਸੌ ਐਮ ਐਲ ਟੂ ਫੋਰ ਡੀ ਦੀ ਤੁਸੀਂ ਵਰਤੋਂ ਕਰ ਸਕਦੇ ਆ, ਯਾਨੀ ਕਿ ਦੋ ਐਮ ਐਲ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ।
ਜੇ ਪਾਣੀ ਤੁਸੀਂ ਘੱਟ ਲਾ ਰਹੇ ਤਾਂ ਫਿਰ ਤੁਸੀਂ ਉਸ ਦੀ ਮਾਤਰਾ ਇਸ ਤੋਂ ਥੋੜ੍ਹੀ ਜਿਹੀ ਘਟਾ ਸਕਦੇ ਆ। ਤੇ ਜੇ ਤੁਸੀਂ ਐਕਸਲ ਨਾਲ ਉਸ ਦੀ ਵਰਤੋਂ ਕਰਨੀ ਹੈ, ਉਸ ਦੇ ਨਾਲ ਵੀ ਦੋ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤੋਂ ਕਰ ਸਕਦੇ ਆ। ਜੇ ਤੁਹਾਡਾ ਮਨ ਬਣਾਇਆ ਹੋਵੇ ਕਿ ਐਕਸਲ ਵੀ ਪਾਉਣੀ ਆ, ਟੌਪਿਕ ਵੀ ਪਾਉਣੀ ਹੈ ਤੇ ਨੰਬਰ ਤਿੰਨ ਤੇ ਟੂ ਫੋਰ ਡੀ ਦੀ ਵੀ ਵਰਤੋਂ ਕਰਨੀ ਆ, ਫਿਰ ਕਿਸਾਨ ਭਰਾਵੋ ਥੋੜ੍ਹਾ ਜਿਹਾ ਝਟਕਾ ਲੱਗ ਸਕਦਾ ਜੇ ਤੁਸੀਂ ਦੋ ਸੌ ਐਮ ਐਲ ਡੋਜ਼ ਦੀ ਵਰਤੋਂ ਕਰੋਗੇ ਤਾਂ। ਫਿਰ ਉੱਥੇ ਤੁਹਾਨੂੰ ਡੇਢ ਸੌ ਐਮ ਐਲ ਦੀ ਵਰਤੋਂ ਕਰਨੀ ਪਊਗੀ। ਸਪਰੇਅ ਬਹੁਤ ਧਿਆਨ ਨਾਲ ਕਰਨੀ ਪਊਗੀ, ਡਬਲ ਫੁਹਾਰਾ ਨਹੀਂ ਵਰਨਾ ਵੱਜਣਾ ਚਾਹੀਦਾ ਤੇ ਪ੍ਰੈਸ਼ਰ ਵਾਲੇ ਪੰਪ ਨੂੰ ਵੀ ਤਰਜੀਹ ਨਾ ਦਿੱਤੀ ਜਾਵੇ। ਤੇ ਵੀਡੀਓ ਦੇ ਅਖੀਰ ਵਿੱਚ ਮੈਂ ਆਪਦੇ ਇੱਕ ਦੋ ਤਜਰਬੇ ਵੀ ਸਾਂਝੇ ਕਰਨ ਲੱਗਾ ਵੀ ਜਿਹੜੇ ਆਪਾਂ ਇਸ ਸਾਲ ਵਰਤੇ ਆ। ਤੇ ਕਿਸਾਨ ਭਰਾਵੋ, ਆਪਾਂ ਇੱਕ ਖੇਤ ਵਿੱਚ ਦੋ ਸੌ ਐਮ ਐਲ ਟੂ ਫੋਰ ਡੀ ਦੇ ਨਾਲ ਡੇਢ ਪੈਕਟ ਟੌਪਿਕ ਦਾ ਪਾਇਆ, ਜਿੱਥੇ ਆਪਣੀ gulli_danda ਬਹੁਤ ਘੱਟ ਮਾਤਰਾ ਵਿੱਚ ਸੀ ਤੇ ਚੌੜੇ ਪੱਤੇ ਵਾਲੇ ਨਦੀਨ ਜ਼ਿਆਦਾ ਸੀ। ਉੱਥੇ ਬਹੁਤ ਵਧੀਆ ਰਿਜ਼ਲਟ ਮਿਲਿਆ, ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ, ਵਧੀਆ ਕੰਟਰੋਲ ਕੀਤਾ ਇਸ ਨੇ। ਤੇ ਇੱਕ ਖੇਤ ਵਿੱਚ ਆਪਾਂ ਇੱਕ ਪੈਕਟ ਪਾਇਆ ਟੌਪਿਕ ਦਾ ਤੇ ਇੱਕ ਪਾਇਆ ਨਾਲ ਐਕਸਲ ਦਾ ਤੇ ਨਾਲ ਉਸ ਦੇ ਪਾਈ ਆ ਇੱਕ ਸੌ ਨੱਬੇ ਐਮ ਐਲ ਦੇ ਕਰੀਬ ਟੂ ਫੋਰ ਡੀ। ਉੱਥੇ ਥੋੜ੍ਹੀ ਥੋੜ੍ਹੀ ਕਣਕ ਦਬੀ ਆ, ਜਿੱਥੇ ਡਬਲ ਫੁਹਾਰਾ ਵੱਜਿਆ ਜਾਂ ਥੋੜ੍ਹੀ ਜਿਹੀ ਕਈ ਵਾਰੀ ਆਪਣੇ ਤੋਂ ਸਲੋਅ ਤੁਰਿਆ ਗਿਆ, ਕੋਈ ਵੀ ਕਾਰਨ ਹੋ ਸਕਦਾ ਵੀ ਉੱਥੇ ਕਣਕ ਨੇ ਥੋੜ੍ਹਾ ਜਿਹਾ ਦਬਾਅ ਮੰਨਿਆ। ਦੋਨੇ ਤਰੀਕੇ ਆਪਾਂ ਵਰਤ ਚੁੱਕੇ ਹਾਂ। ਜੇ ਤੁਸੀਂ ਐਕਸਲ ਨਾਲ ਇਕੱਲੀ ਟੂ ਫੋਰ ਡੀ ਪਾਉਂਗੇ, ਉੱਥੇ ਕਣਕ 'ਤੇ ਕੋਈ ਜ਼ਿਆਦਾ ਅਸਰ ਨਹੀਂ ਪੈਂਦਾ। ਜਿੱਥੇ ਤਿੰਨ ਰਲਣੀ ਆ, ਉੱਥੇ ਧਿਆਨ ਦੇਣਾ ਪਊਗਾ, ਪਾਣੀ ਦੀ ਮਾਤਰਾ ਵਧਾਉਣੀ ਪਊਗੀ। ਤੇ ਇਹਨਾਂ ਵਿੱਚ ਤੁਸੀਂ ਕੋਈ ਵੀ ਤਰੀਕਾ ਵਰਤ ਕੇ ਇਸ ਨੂੰ ਕੰਟਰੋਲ ਕਰ ਸਕਦੇ ਆ। ਜੇ ਤੁਹਾਡੇ ਕੋਲ ਕੋਈ ਆਪਦੇ ਹੋਰ ਤਜਰਬੇ ਆ, ਕੋਈ ਤੁਸੀਂ ਦੂਸਰੀਆਂ ਦਵਾਈਆਂ ਦੀ ਵਰਤੋਂ ਕਰਦੇ ਆ, ਤਾਂ ਸਾਨੂੰ ਆਪਦਾ ਤੁਸੀਂ ਕਮੈਂਟ ਬਾਕਸ ਵਿੱਚ ਤਜਰਬਾ ਸਾਂਝਾ ਕਰ ਸਕਦੇ ਹੋ। ਤੇ ਜੇ ਵੀਡੀਓ ਵਿੱਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਭਰਾਵਾਂ ਨਾਲ ਸਾਂਝੀ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।